ਉਧਰ ravneet bittu ਦਾ Rahul Gandhi ਤੇ ਵਿਵਾਦਿਤ ਬਿਆਨ ਦਾ ਮੁੱਦਾ ਹੋਰ ਵੀ ਭਖਦਾ ਨਜ਼ਰ ਆ ਰਿਹਾ ਹੈ, ਜਿੱਥੇ ਕਾਂਗਰਸੀ ਆਗੂ ਬਿੱਟੂ ਦੇ ਇਸ ਬਿਆਨ ਤੋਂ ਬਾਅਦ ਹਮਲਾਵਰ ਨੇ। ਪ੍ਰਤਾਪ ਸਿੰਘ ਬਾਜਵਾ ਨੇ ਜਿੱਥੇ ਬਿੱਟੂ ਨੂੰ ਦਿਮਾਗੀ ਇਲਾਜ ਕਰਵਾਉਣ ਦੀ ਸਲਾਹ ਦਿੱਤੀ ਹੈ, ਉੱਥੇ ਹੀ ਹੋਰਨਾਂ ਸੀਨੀਅਰ ਕਾਂਗਰਸੀ ਆਗੂਆਂ ਵੱਲੋਂ ਵੀ ਬਿੱਟੂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਦੱਸਿਆ ਗਿਆ ਹੈ, ਤੁਹਾਨੂੰ ਦੱਸ ਦਈਏ ਕਿ ਲੰਮੇ ਸਮੇਂ ਤੋਂ Congress 'ਚ ਰਹਿਣ ਤੋਂ ਬਾਅਦ ravneet bittu ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ 'ਚ ਸ਼ਾਮਿਲ ਹੋ ਗਏ ਸੀਗੇ, ਜਿਸ ਤੋਂ ਬਾਅਦ ਉਹ Congress ਤੇ ਹਮਲਾਵਰ ਰਹਿੰਦੇ ਨੇ ਤੇ ਇਸ ਵਾਰ ਉਹਨਾਂ ਦਾ ਇਹ ਬਿਆਨ ਜਿਹੜਾ Rahul Gandhi ਦੇ ਖਿਲਾਫ ਆਇਆ ਹੈ, ਉਸ ਨੂੰ ਲੈ ਕੇ ਅਲੱਗ-ਅਲੱਗ ਜਿਹੜੇ ਲੀਡਰ ਨੇ ਉਹ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ ਤੇ ravneet bittu ਨੂੰ ਇਲਾਜ ਦੀ ਜ਼ਰੂਰਤ ਕਹਿ ਰਹੇ ਨੇ। ਤੇ ravneet bittu ਨੇ ਆਪਣਾ ਬਿਆਨ ਦਿੱਤਾ ਹੈ Rahul Gandhi ਦੇ ਖਿਲਾਫ, ਉਹਨਾਂ ਨੂੰ ਅੱਤਵਾਦੀ ਕਿਹਾ ਹੈ ਉਹਨਾਂ ਨੇ ਤੇ ਇਸ ਨੂੰ ਲੈ ਕੇ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ ਹੈ, ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਇਆ ਹੈ।
जो देश के दुश्मन जो बारूद गोली हर टाइम मारने की कोशिश करते हैं, उड़ाने की कोशिश करते हैं जहाजों को, ट्रेन को, रोड्स को, जब वो लोग Rahul Gandhi की सपोर्ट में आ गए, आप अंदाजा लगा लीजिए Rahul Gandhi खुद देश के नंबर 1 टेररिस्ट, अगर किसी को मेरे ख्याल से किस पे इनाम होना चाहिए पकड़ने के लिए, या देश का सबसे बड़ा दुश्मन जो जिसको लाना चाहिए एजेंसीज को, वो आज।
ਮੈਂ ravneet bittu ਦੀ ਇੱਕ ਸਟੇਟਮੈਂਟ ਸੁਣੀ ਹੈ ਜਿਹੜੀ ਬਿਲਕੁਲ ਦਰਸਾਉਂਦੀ ਹੈ ਕਿ ਬਿੱਟੂ ਜਿਹੜਾ ਆਪਣਾ ਮੈਂਟਲ ਬੈਲੈਂਸ ਲੂਜ਼ ਕਰ ਚੁੱਕਾ ਹੈ। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਜਿਸ ਆਦਮੀ ਦੀ ਹੋਂਦ ਅੱਜ ਜਿਸ ਲੀਡਰ ਦੇ ਕਾਰਨ ਹੈ, ਜਿਸ ਪਰਿਵਾਰ ਦੇ ਕਾਰਨ ਹੈ, ਜਿਸ ਪਾਰਟੀ ਦੇ ਕਾਰਨ ਹੈ, ਜਿਸ ਪ੍ਰਧਾਨ ਦੀ ਲੀਡਰਸ਼ਿਪ ਦੇ ਥੱਲੇ ਇਹ 3 ਵਾਰ ਮੈਂਬਰ ਆਫ ਪਾਰਲੀਮੈਂਟ ਰਿਹਾ, ਉਹਨੂੰ ਅੱਜ ਇੱਕ ਟੈਰਰਿਸਟ ਦੱਸੇ, ਅੱਜ ਉਹਨੂੰ ਇੱਕ ਅੱਤਵਾਦੀ ਦੱਸੇ, ਮੇਰਾ ਖਿਆਲ ਇਸ ਤੋਂ ਵੱਡੀ ਪੋਲੀਟੀਕਲ ਬੈਂਕਰਪਸੀ ਹੋਰ ਕੋਈ ਹੋ ਨਹੀਂ ਸਕਦੀ। ਮੈਂ ravneet bittu ਨੂੰ ਇਹ ਕਹਿਣਾ ਚਾਹਾਂਗਾ, ਬਿੱਟੂ ਜੀ, ਟਾਈਮ ਆਇਆ ਤੁਸੀਂ ਕਿਸੇ ਚੰਗੇ ਡਾਕਟਰ ਦੇ ਕੋਲ ਜਾ ਕੇ ਆਪਣਾ ਇਲਾਜ ਕਰੋ। ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਦਮੀ ਲੋਕਾਂ ਨੇ ਰਿਜੈਕਟ ਕੀਤੇ ਨੇ ਉਹਨਾਂ ਨੂੰ ਤੁਸੀਂ ਮਿਨਿਸਟਰ ਬਣਾ ਲਿਆ, ਤੇ ਮਿਨਿਸਟਰ ਬਣਨ ਤੋਂ ਬਾਅਦ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ 'ਚ ਰਹਿ ਕੇ ਇੱਕ elected leader of the opposition ਵਾਸਤੇ ਇਸ ਕਿਸਮ ਦੇ ਬਿਆਨਬਾਜ਼ੀ ਕਰਨੀ ਸ਼ੋਅ ਕਰਦੀ ਹੈ ਕਿ ਇਹਨਾਂ ਨੂੰ ਨਾ ਤੇ ਕਨਸਟੀਟਿਊਸ਼ਨ ਤੇ ਫੇਥ ਹੈ, ਨਾ ਇਹਨਾਂ ਨੂੰ ਇਹ ਪਤਾ ਹੈ ਕਿ ਇਹ ਪੋਜੀਸ਼ਨ ਕਿਹੜੀ ਹੋਲਡ ਕਰ ਰਹੇ। ਮੈਂ ਗਵਰਨਮੈਂਟ ਆਫ ਇੰਡੀਆ ਨੂੰ ਅਪੀਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਕਿਸੇ ਚੰਗੇ ਸਾਈਕੈਟ੍ਰਿਕ ਡਾਕਟਰ ਕੋਲੋਂ ਇਲਾਜ ਕਰਵਾਇਆ ਜਾਏ, ਸੋ that ਇਸ ਕਿਸਮ ਦੀ ਬੇਹੂਦਾ ਸਟੇਟਮੈਂਟਸ ਇਹ ਜਿਹੜੀਆਂ ਨੇ ਬੰਦ ਕਰਨ।
Rahul Gandhi ਨੇ ਆਪਣੇ ਪੂਰਵਜਾਂ ਦੀਆਂ ਗੱਲਾਂ ਨੂੰ ਵੀ ਮੁੱਖ ਰੱਖਿਆ ਤੇ ਆਪਣੇ ਸਿੱਖ ਭਰਾਵਾਂ ਲਈ ਜੇਕਰ ਕੋਈ ਸ਼ਬਦ ਪ੍ਰਯੋਗ ਕੀਤੇ, USA ਵਿੱਚ ਕੀਤੇ। ਔਰ ਮੈਂ ਹੈਰਾਨ ਆ ਭਾਰਤੀ ਜਨਤਾ ਪਾਰਟੀ ਦੇ ਰਾਜਨੀਤਿਕ ਲੀਡਰਾਂ ਉੱਪਰ ਕਿ ਹਾਜ਼ਰੀਨ ਬਹੁਤ ਸਾਰੇ ਸਿੱਖ ਕਮਿਊਨਿਟੀ ਦੇ ਲੋਕ ਜਿਹੜੇ ਸਾਡੇ ਪੰਜਾਬੀ ਭਰਾ ਕੈਨੇਡਾ, ਅਮਰੀਕਾ ਵਿੱਚ ਗਏ ਨੇ, ਅਮਰੀਕਾ ਦੇ ਵਿੱਚ ਉਹਨਾਂ ਨੇ ਬਾਈ ਨੇਮ ਸਪੀਚ ਰੋਕ ਕੇ ਇੱਕ ਸਿੱਖ ਨੌਜਵਾਨ ਨੂੰ ਪੁੱਛਿਆ, "What is your name?" ਉਸਨੇ ਆਖਿਆ ਸੀ ਬਲਵਿੰਦਰ ਸਿੰਘ। ਔਰ ਉਹਨਾਂ ਨੇ ਉਹਨਾਂ ਵੱਲ ਸੰਬੋਧਨ ਕਰਕੇ ਕਿਹਾ ਕਿ ਭਾਰਤ ਦੇ ਵਿੱਚ ਸਿੱਖਾਂ ਨੂੰ ਹੁਣ ਪਗੜੀ ਬੰਨ੍ਹਣ ਲਈ ਜਾਂ ਕੜਾ ਪਾਉਣ ਲਈ ਭਾਰਤੀ ਜਨਤਾ ਪਾਰਟੀ ਜਾਂ RSS ਤੋਂ ਪਰਮਿਸ਼ਨ ਲੈਣੀ ਪੈਗੀ ਆਪਣੇ ਈਜ਼ਲੀਸ ਲਈ, ਗੁਰੂਆਂ ਲਈ, ਆਪਣੇ ਧਰਮ ਲਈ ਜਾਂ ਆਪਣੇ ਇਤਿਹਾਸ ਲਈ। ਮੈਂ ਇੱਥੇ ਟਿੱਪਣੀ ਕਰਨੀ ਚਾਹਣਾ ਕਿ ਜੇਕਰ Rahul Gandhi ਜੀ ਨੇ ਕੋਈ ਸ਼ਬਦ ਅਪਸ਼ਬਦ ਬੋਲਿਆ ਹੁੰਦਾ, ਉਹ ਸਿੱਖ ਮੁੰਡਾ ਜਿਹੜਾ ਵੀ ਉੱਥੇ ਬੈਠਾ ਹੋਏਗਾ ਮੂਹਰੇ, ਜਿਸ ਦਾ ਨਾਮ ਲੈ ਕੇ ਉਹਨਾਂ ਨੇ ਕਿਹਾ ਕਿ ਬੀਜੇਪੀ ਵਾਲੇ ਜਿਹੜੇ ਸਰਦਾਰ ਚਾਰ ਸਾਡੇ ਲੀਡਰ ਹਨ, ਮਨਜਿੰਦਰ ਸਿੰਘ ਸਰਸਾ, ਅਰਵਿੰਦ ਪੁਰੀ ਜੀ, ਕਾਲਕਾ ਸਾਹਿਬ ਤੇ ਇੱਕ ਹੋਰ ਜਿਹੜੇ ਆਰਪੀ ਸਿੰਘ ਜੀ, ਕੀ ਉਹ ਤੁਹਾਡੇ ਨਾਲੋਂ ਕਮਜ਼ੋਰ ਸਿੱਖ ਸੀਗਾ? ਮੈਂ ਨਹੀਂ ਚਾਹੁੰਦਾ ਕਿ ਉਹ ਸਰਦਾਰ ਬੇਅੰਤ ਸਿੰਘ ਦਾ ਪੋਤਾ ਹੋਵੇ ਤੇ ਜਿਹੜਾ ਇਲਜ਼ਾਮ ਸਾਡੇ ਤੇ ਹਰਮੰਦਰ ਸਾਹਿਬ ਦਾ, 84 ਦੇ ਦੰਗਿਆਂ ਦਾ, ਹੋਰਾਂ ਦਾ ਪੰਜਾਬ ਦੇ ਉੱਪਰ ਹੀ ਲੱਗਦਾ ਔਰ ਬੇਅੰਤ ਸਿੰਘ ਜੀ ਨੂੰ ਕੀ ਕੁਛ ਕਿਹਾ ਜਾਂਦਾ। ਇੱਥੇ ਇੱਕ ਲੀਡਰ ਨੇ ਬੋਲਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਜੀ ਦੇ ਸਿਰ ਤੇ ਦਸਤਾਰ ਸਜਾ ਕੇ 15-20 ਮਿੰਟ ਲਾ ਕੇ ਫਿਰ ਉੱਪਰ ਸਟੇਜ ਤੇ ਲਿਆਂਦਾ ਗਿਆ। ਵੀ ਤੁਹਾਡੇ ਤਾਂ ਰਾਹੁਲ ਜੀ ਉਹ ਖੋਲਾ ਬਣਾ ਕੇ ਪੱਗ ਦਾ ਤੇ ਉੱਦਾਂ ਰੱਖ ਦਿੰਦੇ ਸੀ ਕਿਸੇ ਦੇ ਸਿਰ ਤੇ ਬੰਨ੍ਹ ਕੇ। ਮੈਂ ਉਸ ਲੀਡਰ ਨੂੰ ਵੀ ਕਹਿਣਾ ਚਾਹਣਾ ਵੀ ਦਸਤਾਰ ਦੀ ਬੇਅਦਬੀ ਹੁਣ ਤੁਸੀਂ ਕੀਤੀ ਜਾਂ ਦੂਸਰੇ ਤੋਂ ਬੰਨੀ ਬਣਾਈ ਪਗੜੀ ਲਾ ਕੇ ਕਿਸੇ ਦੇ ਲੈ ਕੇ ਤਾਂ ਕੀਤੀ। ਦੂਸਰੀ ਗੱਲ, ਤੁਸੀਂ ਇਹ ਦਸਤਾਰ ਸਜਾਈ ਕਿਉਂ ਪ੍ਰਧਾਨ ਮੰਤਰੀ ਦੇ ਸਿਰ ਤੇ? ਮੇਰਾ ਇਹ ਸਵਾਲ ਹੈ ਤੁਹਾਨੂੰ ਸਾਰਿਆਂ ਨੂੰ। ਜਦੋਂ ਸਾਡੇ ਵਰਗੇ ਮੋਨੇ ਬੰਦੇ ਨੂੰ ਚੋਰ ਕਰਨ ਦੀ ਆਗਿਆ ਨਹੀਂ ਹੋਈ ਤਾਂ ਫਿਰ ਉਸ ਦੇ ਸਿਰ ਤੇ ਦਸਤਾਰ ਸਜਾਉਣ ਦੀ ਕੀ ਲੋੜ ਪੈ ਗਈ ਸੀ? ਸੋ ਦਸਤਾਰ ਇੱਕ ਬਹੁਤ ਵੱਡੀ ਗੱਲ ਹੈ, ਕੰਘਾ, ਕੜਾ, ਕਿਰਪਾਨ ਇੱਕ ਬਹੁਤ ਵੱਡੀ ਗੱਲ ਹੈ। ਉਸ ਦੇ ਨਾਲ ਸਾਡਾ ਸਮਾਜ ਛੇੜਛਾੜ ਨਾ ਕਰੇ।
ਤੇ ਹੁਣ ਵੇਖਣਾ ਹੋਵੇਗਾ ਕਿ ਕਿੱਥੇ ਤੱਕ ਇਹ ਮੁੱਦਾ ਅੱਗੇ ਵਧਦਾ ਹੈ।